ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਡੇ ਚੈਨਲ Punjabi Vloggar Simar ਵਿੱਚ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਦੋਸਤੋ, ਪੰਜਾਬੀਆਂ ਦੀ ਫੇਮਸ ਡਿਸ਼ ਕਿਹੜੀ ਹੈ? ਮੱਕੀ ਔਰ ਮੱਕੀ ਦੀ ਰੋਟੀ ਤੇ ਨਾਲੇ ਸਾਗ, ਹੈ ਨਾ? ਇਹ ਮਤਲਬ ਇਹ ਤਾਂ ਸਾਡੇ ਪੰਜਾਬ ਦੀ ਬਹੁਤ ਹੈਲਦੀ ਡਿਸ਼ ਹੈ। ਇਹਨੂੰ ਖਾ ਕੇ ਤਾਂ ਪੰਜਾਬ ਐਨ ਹੋ ਜਾਂਦਾ ਤਕੜਾ ਤਕੜਾ। ਤਾਂ ਦੋਸਤੋ, ਮੈਨੂੰ ਲੱਗਦਾ ਅੱਜ ਕੱਲ੍ਹ ਨਾ ਸਾਡੀ ਡਿਸ਼ ਫੇਵਰਟ ਹੋ ਗਈ ਹੈ ਮਟਰ, ਕਿਉਂਕਿ ਸਰਦੀਆਂ ਦਾ ਟਾਈਮ ਹੈ ਤੇ ਮਟਰ ਹੋ ਗਏ ਨੇ ਥੋੜ੍ਹੇ ਜਿਹੇ ਸਸਤੇ, 20 ਰੁਪਏ ਕਿਲੋ ਹੋ ਗਏ ਨੇ, 25 ਰੁਪਏ ਕਿਲੋ ਤੇ 40 ਰੁਪਏ ਦੇ 2 ਕਿਲੋ ਵੀ ਮਿਲ ਜਾਂਦੇ। ਤੇ ਜਦੋਂ ਥੋੜ੍ਹਾ ਜਿਹਾ ਸਾਨੂੰ ਫਾਇਦਾ ਲੱਗੇ ਨਾ, ਤਾਂ ਅਸੀਂ ਉਹ ਵੀ ਲੈ ਲੈਂਦੇ ਆ। ਜਿਸ ਤਰ੍ਹਾਂ ਮੰਨ ਲਓ 30 ਰੁਪਏ ਕਿਲੋ, 40 ਰੁਪਏ ਦੇ 2 ਕਿਲੋ ਜਾਂ 50 ਰੁਪਏ ਦੇ 2 ਕਿਲੋ, ਹੈ ਨਾ? ਤੇ ਮਟਰ ਚੱਲਦੇ ਨੇ ਫਿਰ ਪੂਰਾ ਹਫਤਾ ਮਟਰ, ਮਟਰ, ਮਟਰ। ਜਿਸ ਤਰ੍ਹਾਂ ਐਤਵਾਰ ਹੈ ਤਾਂ ਮਟਰ ਆਲੂ, ਤਾਂ ਫਿਰ ਬਣਾ ਲਓ ਮਟਰ ਮਸ਼ਰੂਮ, ਫਿਰ ਬਣਾ ਲਓ ਗੋਭੀ ਮਟਰ, ਫਿਰ ਬਣਾ ਲਓ ਗਾਜਰਾਂ ਮਟਰ, ਫਿਰ ਬਣਾ ਲਓ ਮਿਕਸ ਵੈਜ ਮਟਰ, ਕਦੀ ਬਣਾ ਲਓ ਮਟਰ ਪਨੀਰ। ਯਾਰ, ਮੇਰਾ ਪਰਿਵਾਰ ਤਾਂ ਇੰਨਾ ਜ਼ਿਆਦਾ ਪਰੇਸ਼ਾਨ ਹੋ ਗਿਆ ਵਾ ਨਾ ਮਟਰ ਖਾ ਖਾ ਕੇ। ਬੱਚੇ ਰੋਜ਼ ਹੀ ਕਹਿੰਦੇ ਨੇ ਕਿ ਮੰਮਾ, ਅੱਜ ਫੇਰ ਮਟਰ, ਅੱਜ ਫੇਰ ਮਟਰ, ਅੱਜ ਫੇਰ ਮਟਰ। ਕਿਆ ਕਰੀਏ, ਮਟਰ ਸਾਡਾ ਹੈ ਹੀ ਹੁਣ ਮੈਨੂੰ ਤਾਂ ਲੱਗਦਾ ਸਾਡਾ ਫੇਵਰਟ ਹੀ ਹੋ ਗਿਆ ਵਾ ਇਹ। ਤੇ ਤੁਹਾਡਾ ਵੀ ਕੀ ਮਟਰ ਫੇਵਰਟ ਆ? ਕਿ ਤੁਹਾਡੇ ਘਰ ਵਿੱਚ ਵੀ ਮਟਰ ਦੱਸੋ ਕਿੰਨੇ ਦਿਨ ਬਣਦਾ? ਤੇ ਚਲੋ, ਵੀਡੀਓ ਤੁਹਾਨੂੰ ਚੰਗੀ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸੋ ਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ। ਤੇ ਇਸ ਤਰ੍ਹਾਂ ਦੇ ਵਧੀਆ ਵਧੀਆ ਵੀਡੀਓਜ਼ ਦੇਖਣ ਲਈ Punjabi Vloggar Simar ਨੂੰ ਕਰੋ ਸਬਸਕ੍ਰਾਈਬ ਤੇ ਲਾਈਕ ਕਰ ਦਿਓ। ਫਿਰ ਚਲੋ ਕਰੋ ਫਿਰ ਪੰਜਾਬੀਆਂ ਦੀ ਸਪੋਰਟ। ਚਲੋ ਹੁਣ ਤੁਹਾਨੂੰ ਨੈਕਸਟ ਵੀਡੀਓ ਵਿੱਚ ਮਿਲਦੇ ਆ, ਤਦ ਤੱਕ ਆਪਣਾ ਧਿਆਨ ਰੱਖੋ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।